ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਸਾਡੀਆਂ ਭੈਣਾਂ, ਸਾਡੇ ਵੀਰ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਅੱਜ ਮੇਰੇ ਨਾਲ ਪਹੁੰਚੇ ਹੋਏ ਬਠਿੰਡਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮੇਰੇ ਵੱਡੇ ਵੀਰ ਜੀਤ ਮਹਿੰਦਰ ਸਿੰਘ ਪੈਰੀ ਜੀ, ਸਾਡੇ ਹਲਕੇ ਦੇ ਐਮਐਲਏ ਸਾਹਿਬ ਸਾਡੇ ਮਾਮਾ ਜੀ ਕੋਟ ਭਾਈ ਜੀ, ਸਭ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਮੈਂ ਆਪਣੇ ਮਾਮਾ ਜੀ ਨਾਲ ਐਮਐਲਏ ਤਾਂ ਲਾਇਆ ਹੈ ਕਿ ਅਗਲੀ ਵਾਰੀ ਹਿੰਮਤ ਮਾਰ ਕੇ ਇਹਨਾਂ ਨੂੰ ਐਮਐਲਏ ਬਣਾਉਣਾ ਹੈ, ਅਗਲੀ ਵਾਰੀ ਕਸਰ ਨਾ ਰਹਿ ਜਾਏ ਕੋਈ। ਸਾਰੇ ਆਪਾਂ ਇਕੱਠੇ ਹੋਏ ਹਾਂ, ਮਸਾਂ ਸਬੱਬ ਨਾਲ ਇਕੱਠੇ ਹੋਇਆ ਜਾਂਦਾ ਹੈ, ਇਹ ਵੀ ਬੇਨਤੀ ਨਾਲੋਂ ਨਾਲ ਕਰਦੇ ਆ ਤੁਹਾਨੂੰ। ਅੱਜ ਆਪਾਂ ਸਾਰੇ ਆਉਣ ਵਾਲੀਆਂ ਦੇਸ਼ ਦੀਆਂ ਇਲੈਕਸ਼ਨਸ ਨੂੰ ਲੈ ਕੇ ਕੁਝ ਵਿਚਾਰ ਸਾਂਝੇ ਕਰਨ ਦੇ ਲਈ ਇਕੱਠੇ ਹੋਏ ਹਾਂ। ਆਉਣ ਵਾਲੇ ਪੰਜ ਸਾਲ ਇੱਕ ਐਸੇ ਉਮੀਦਵਾਰ ਦੇ ਹੱਥ ਵਿੱਚ ਦਈਏ, ਇੱਕ ਐਸੀ ਸਰਕਾਰ ਦੇ ਹੱਥ ਵਿੱਚ ਦਈਏ ਤਾਂ ਜੋ ਜੋ ਅੱਜ ਦਾ ਪੰਜਾਬ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਵਿਪਤਾ ਪਈ ਵੀ ਹੈ, ਕਾਲੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ ਸਰਕਾਰ ਬਣਾਉਣੀ ਹੈ। ਪੰਜਾਬ ਦੀ ਅੱਜ ਮੁੱਖ ਗੱਲ ਇਹ ਹੈ ਕਿ ਸਾਨੂੰ ਉਹ ਸਰਕਾਰ ਚਾਹੀਦੀ ਹੈ ਜਿਹੜੀ ਸਾਨੂੰ ਇਹਨਾਂ ਕਾਲੇ ਕਾਨੂੰਨਾਂ ਤੋਂ ਮੁਕਤ ਕਰਾ ਸਕੇ, ਇਹਨਾਂ ਕਾਨੂੰਨਾਂ ਨੂੰ ਰੱਦ ਕਰ ਸਕੇ। ਕਾਲੇ ਕਾਨੂੰਨ ਤਾਂ ਰੱਦ ਹੋਣਗੇ ਜੇ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ, ਉਹ ਗੱਦੀ ਤੋਂ ਲਹਿਣਗੇ। ਸਹਿਮਤ ਹੋ ਇਸ ਗੱਲ ਨਾਲ? ਨਰਿੰਦਰ ਮੋਦੀ ਨੂੰ ਗੱਦੀ ਤੋਂ ਲਾਹੁਣਾ ਹੈ ਕਿ ਨਹੀਂ ਲਾਹੁਣਾ? ਨਰਿੰਦਰ ਮੋਦੀ ਨੂੰ ਗੱਦੀ ਤੋਂ ਲਾਹੇ ਬਿਨਾਂ ਇਹ ਕਾਨੂੰਨ ਰੱਦ ਨਹੀਂ ਹੋਣੇ। ਜਿਹੜੀ ਵੋਟ ਜਿਹੜੀ ਵੋਟ ਕਾਂਗਰਸ ਨੂੰ ਪਊਗੀ, ਹਰ ਇੱਕ ਇੱਕ ਵੋਟ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦਾ ਕੰਮ ਕਰੂਗੀ। ਕਿਸੇ ਵੀ ਹੋਰ ਪਾਰਟੀ ਨੂੰ ਜਾਣ ਵਾਲੀ ਵੋਟ ਨਰਿੰਦਰ ਮੋਦੀ ਨੂੰ ਮਜ਼ਬੂਤ ਕਰੂਗੀ। ਜੇ ਤੁਸੀਂ ਬੀਬਾ ਬਾਦਲ, ਜਿਹੜੇ ਇੱਥੋਂ ਅਕਾਲੀ ਦਲ ਦੇ ਉਮੀਦਵਾਰ ਹੈ ਜੀ, ਉਹਨਾਂ ਨੂੰ ਵੋਟ ਪਾਓਗੇ ਤਾਂ ਅੰਤ ਨੂੰ ਜਾ ਕੇ ਉਹਨਾਂ ਨੇ ਵੀ ਭਾਜਪਾ ਦੇ ਨਾਲ ਰਲ ਜਾਣਾ ਹੈ। ਹਰ ਵੋਟ ਭਾਜਪਾ ਤੱਕੜੀ ਨੂੰ ਪੈਣ ਵਾਲੀ ਹਰੇਕ ਵੋਟ ਭਾਜਪਾ ਨੂੰ ਜਾਂਦੀ ਹੈ, ਨਰਿੰਦਰ ਮੋਦੀ ਨੂੰ ਜਾਂਦੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਪਿਛਲੇ ਪੰਦਰਾਂ ਸਾਲ ਤੋਂ ਬੀਬਾ ਬਾਦਲ ਨੂੰ ਇੱਥੋਂ ਜਿਤਾਉਂਦੇ ਆ ਰਹੇ ਹੋ ਤੇ ਇਹਨਾਂ ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਦੇ ਵਿੱਚ ਬੀਬਾ ਬਾਦਲ ਦਾ ਸਭ ਤੋਂ ਵੱਡਾ ਹੱਥ ਹੈ। ਹੁਣ ਦੁਬਾਰੇ ਬੀਬਾ ਬਾਦਲ ਨੂੰ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ ਭਾਈ? ਜਿੰਨੇ ਆਪਾਂ ਇੱਥੇ ਜਿੰਨੇ ਇੱਥੇ ਬੈਠੇ ਆ, ਜਿਹੜੇ ਗੁਰੂ ਸਾਹਿਬਾਨ ਨੂੰ ਮੱਥਾ ਟੇਕਦੇ ਆ, ਵੇਖੋ, ਜੇ ਕਿਸੇ ਬੰਦੇ ਤੋਂ ਇੱਕ ਵੇਲੇ ਦੀ ਰੋਟੀ ਖਾ ਲਈਏ ਨਾ, ਤਾਂ ਅਗਲਾ ਚਾਰ ਵਾਰੀ ਸੁਣਾਉਂਦਾ ਕਿ ਤੂੰ ਫਲਾਣੇ ਵੇਲੇ ਆਇਆ ਸੀ ਨਾ, ਮੈਂ ਤੇਰੀ ਰੋਟੀ ਦਾ ਦੋ ਸੌ ਰੁਪਈਆ ਦਿੱਤਾ ਸੀ। ਜੇ ਕੋਈ ਇੱਕ ਮਾੜਾ ਜਿਹਾ ਅਹਿਸਾਨ ਕਰਦੇ ਤੇ ਅਗਲਾ ਦਸ ਵਾਰੀ ਜਤਾਉਂਦਾ ਹੈ। ਕੱਲਾ ਇੱਕ ਸੱਚੇ ਪਾਤਸ਼ਾਹ, ਇੱਕ ਪਰਮਾਤਮਾ ਹੈ ਜਿਹੜਾ ਕਹਿ ਕੇ ਦੇ ਕੇ ਕਦੀ ਚੇਤੇ ਨਹੀਂ ਕਰਾਉਂਦਾ, ਕਦੀ ਅਹਿਸਾਨ ਨਹੀਂ ਕਰਦਾ। ਔਰ ਜਿੰਨੇ ਇੱਥੇ ਬੈਠੇ ਹੈ, ਅਸੀਂ ਸਾਰੇ ਉਸੇ ਦਰ ਦੇ ਮੰਗਤੇ ਹਾਂ ਤੇ ਸੱਚੇ ਪਾਤਸ਼ਾਹ ਦੇਣ ਵਾਲਾ ਇੱਕੋ ਹੀ ਹੈ। ਤੇ ਇੱਥੇ ਵੱਧ ਤੋਂ ਵੱਧ ਕਿਸੇ ਦੀ ਉਮਰ ਅੱਸੀ ਸਾਲ ਹੈ, ਜੇ ਬਾਹਲਾ ਕਰਮਾਂ ਵਾਲਾ ਹੈ, ਤੰਦਰੁਸਤ ਰਵੇ ਤਾਂ ਨੱਬੇ ਸਾਲ ਹੈ। ਅੰਤ ਨੂੰ ਮੁੜ ਕੇ ਸਾਰਿਆਂ ਨੇ ਸੱਚੇ ਪਾਤਸ਼ਾਹ ਕੋਲ ਜਾ ਕੇ ਆਪਦਾ ਮੂੰਹ ਵਿਖਾਉਣਾ ਹੈ। ਜਿੰਨੇ ਇੱਥੇ ਬੈਠੇ ਸੱਚੇ ਪਾਤਸ਼ਾਹ ਦੇ ਅੱਗੇ ਜਾ ਕੇ ਆਪਦੇ ਦਿਲ ਦੀਆਂ ਬੇਨਤੀਆਂ ਮਨਾ ਕੇ ਲਿਆਉਣੇ ਹੋ, ਅੱਜ ਮੈਂ ਸਭ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡੇ ਤੋਂ ਸਾਰੀ ਉਮਰ ਪੰਥ ਦੇ ਨਾਂ ਤੇ ਵੋਟਾਂ ਮੰਗਣ ਵਾਲਾ ਬਾਦਲ ਪਰਿਵਾਰ, ਅਕਾਲੀ ਦਲ, ਸਾਡੇ ਤੋਂ ਸੱਚੇ ਪਾਤਸ਼ਾਹ ਦੇ ਨਾਂ ਤੇ ਵੋਟਾਂ ਮੰਗੀਆਂ, ਬਾਬੇ ਨਾਨਕ ਦੀ ਤੱਕੜੀ ਨੂੰ ਵੋਟਾਂ ਮੰਗੀਆਂ ਇਹਨਾਂ ਨੇ। ਤੇ ਅੰਤ ਦੇ ਵਿੱਚ ਅੰਤ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦੀਆਂ ਜੋ ਬੇਅਦਬੀਆਂ ਇਹਨਾਂ ਨੇ ਕੀਤੀਆਂ, ਮੈਂ ਤੁਹਾਡੇ ਸਾਰਿਆਂ ਤੋਂ ਉਹਨਾਂ ਬੇਅਦਬੀਆਂ ਦੇ ਖਿਲਾਫ ਤੁਹਾਡਾ ਹਾਂ ਦਾ ਨਾਅਰਾ ਲੈਣਾ ਹੀ ਹੈ। ਦਿੰਦੇ ਹੋ ਕਿ ਨਹੀਂ ਦਿੰਦੇ? ਭਾਈ ਤੁਸੀਂ ਨਹੀਂ ਰਾਜ਼ੀ ਜਿਹੜੇ ਮਗਰ ਬੈਠੇ ਹੋ, ਹਰੇਕ ਦਾ ਨਾਂਹ ਦਾ ਨਾਅਰਾ ਲੈਣਾ ਹੀ ਹੈ। ਜਿਹੜੇ ਜਿਹੜੇ ਗੁਰੂ ਸਾਹਿਬ ਨੂੰ ਮੰਨਦੇ ਹੋ, ਉਹਨਾਂ ਨੇ ਆਪਦੀ ਆਪਦੀ ਮਨਸ਼ਾ ਦੇ ਨਾਲ, ਆਪਦੇ ਸੱਚੇ ਦਿਲ ਦੇ ਨਾਲ, ਜਿੰਨੇ ਸੱਚੇ ਦਿਲ ਨਾਲ ਪਰਮਾਤਮਾ ਤੋਂ ਚੀਜ਼ ਮੰਗਣ ਜਾਂਦੇ ਹੋ ਨਾ, ਉਸੇ ਸੱਚੇ ਦਿਲ ਦੇ ਨਾਲ ਪੰਜੇ ਨੂੰ ਵੋਟਾਂ ਪਾਉਣੀਆਂ ਇਸ ਵਾਰੀ। ਦੇਖੋ, ਭਾਜਪਾ ਦਾ ਮੁਕਾਬਲਾ ਸੈਂਟਰ ਦੇ ਵਿੱਚ ਇੱਕੋ ਹੀ ਪਾਰਟੀ ਕਰ ਸਕਦੀ ਹੈ, ਉਹ ਕਾਂਗਰਸ ਪਾਰਟੀ ਹੈ। ਔਰ ਜੋ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਹੈ ਕਿ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕੀਤਾ ਜਾਊਗਾ, ਹਰ ਸਾਲ ਦੀਆਂ ਨੌਜਵਾਨਾਂ ਨੂੰ ਤੀਹ ਲੱਖ ਨੌਕਰੀਆਂ ਦਿੱਤੀਆਂ ਜਾਣਗੀਆਂ, ਹਰ ਇੱਕ ਲੋੜਵੰਦ ਪਰਿਵਾਰ ਦੀਆਂ ਔਰਤਾਂ ਦੇ ਖਾਤਿਆਂ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਪਾਇਆ ਜਾਊਗਾ, ਐਮਐਸਪੀ ਦਾ ਕਾਨੂੰਨ ਦੇਸ਼ ਭਰ ਦੇ ਵਿੱਚ ਲਾਗੂ ਕੀਤਾ ਜਾਊਗਾ। ਔਰ ਦੇਖੋ, ਇੱਕੋ ਹੀ ਸਰਕਾਰ ਹੈ, ਕਾਂਗਰਸ ਪਾਰਟੀ ਦੀ ਸਰਕਾਰ, ਜਿਹਨੇ ਪਝੱਤਰ ਕਰੋੜ ਰੁਪਈਏ ਦਾ ਕਰਜ਼ਾ ਮਾਫ ਕੀਤਾ ਸੀ, ਸਿਰਫ ਕਾਂਗਰਸ ਪਾਰਟੀ ਨੇ ਕੀਤਾ ਹੈ। ਦਸ ਸਾਲ ਹੋ ਗਏ ਭਾਜਪਾ ਨੂੰ ਆਇਆ ਨੂੰ, ਮੈਨੂੰ ਦੱਸੋ ਕਿ ਕਿਤੇ ਤੁਹਾਨੂੰ ਕੋਈ ਮੁਆਵਜ਼ਾ ਮਿਲਿਆ ਹੋਵੇ, ਕੋਈ ਕਰਜ਼ਾ ਮਾਫੀ ਮਿਲੀ ਹੋਵੇ ਭਾਜਪਾ ਵੱਲੋਂ, ਕੋਈ ਮਿਲੀ ਹੈ? ਮਿਲੀ ਹੈ ਭਾਈ? ਹੋ ਸਕਦਾ ਮੈਨੂੰ ਪਤਾ ਨਾ ਲੱਗਿਆ ਹੋਵੇ। ਮਗਰਲੇ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਜਦੋਂ ਦੀ ਕੜਮੀ ਸਰਕਾਰ ਆਈ ਹੈ, ਚਾਰ ਫਸਲਾਂ ਖਰਾਬ ਹੋ ਗਈਆਂ।
ਸਰਕਾਰਾਂ ਦੇ ਵੀ ਕਰਮ ਹੁੰਦੇ ਐ। ਇਹ ਸਰਕਾਰ ਦੇ ਕਰਮ ਹੈ ਨਾ ਜਿਹੜੇ ਭਾਈ, ਉਹ ਕਿਸਾਨਾਂ ਨਾਲ ਰਲਦੇ ਨਹੀਂ। ਚੌਥੀ ਫਸਲ ਖਰਾਬ ਹੋ ਗਈ ਤੇ ਜਿਹੜਾ ਇੱਥੋਂ ਦਾ ਕੈਂਡੀਡੇਟ ਹੈ, ਉਹ ਖੇਤੀਬਾੜੀ ਮੰਤਰੀ ਹੈ, ਮੇਰਾ ਵੱਡਾ ਵੀਰ ਹੈ ਖੁੱਡੀਆਂ ਜੀ, ਕਦੀ ਤੁਹਾਡੇ ਫਸਲਾਂ ਦਾ ਕੋਈ ਹਾਲ ਚਾਲ ਪੁੱਛਣ ਆਏ ਆ ਜਦੋਂ ਫਸਲਾਂ ਖਰਾਬ ਹੋਈਆਂ? ਕੋਈ ਮੁਆਵਜ਼ੇ ਦੀ ਗੱਲ ਕੀਤੀ ਹੈ ਉਹਨਾਂ ਨੇ? ਕੁਛ ਨਹੀਂ ਹੈ ਭਾਈ ਤੁਹਾਨੂੰ। ਕਦੀ ਖੁੱਡੀਆਂ ਜੀ ਨੇ, ਜਿਹੜੇ ਖੇਤੀਬਾੜੀ ਮੰਤਰੀ ਹੈ, ਸਾਡੇ ਇੱਥੋਂ ਦੇ ਕੈਂਡੀਡੇਟ ਹੈ, ਕਦੀ ਉਹਨਾਂ ਨੇ ਤੁਹਾਨੂੰ ਫਸਲਾਂ ਖਰਾਬ ਹੋਣ ਤੇ ਕਦੀ ਕੋਈ ਮੁਆਵਜ਼ਾ ਦੇਣ ਦੀ, ਕਦੀ ਤੁਹਾਡੀਆਂ ਫਸਲਾਂ ਦਾ ਹਾਲ ਚਾਲ ਪੁੱਛਣ ਲਈ ਕਦੀ ਆਏ ਹੈ? ਅਖੀਰਲਾ ਮੁਆਵਜ਼ਾ ਕਦੋਂ ਮਿਲਿਆ ਸੀ? ਅਖੀਰਲਾ ਮੁਆਵਜ਼ਾ ਕਿਹੜੀ ਸਰਕਾਰ ਵੇਲੇ ਮਿਲਿਆ ਸੀ? ਚੰਨੀ ਵੇਲੇ ਮਿਲਿਆ ਸੀ, ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਮਿਲਿਆ ਸੀ ਅਠਾਰਾਂ ਹਜ਼ਾਰ ਕਿੱਲੇ ਦਾ। ਇਹਨਾਂ ਦੇ ਇਹ ਕਹਿੰਦੇ ਸੀ ਅਸੀਂ ਬਾਈ ਫਸਲਾਂ ਦੀਆਂ ਐਮਐਸਪੀ ਦਿਆਂਗੇ, ਤੇ ਭਾਈ ਇਹਨਾਂ ਤੋਂ ਤਾਂ ਕੱਖ ਵੀ ਨਹੀਂ ਕੀਤਾ ਗਿਆ। ਰੋਲ ਤੇ ਕਿਸਾਨ। ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਆ ਦੂਜਾ ਮੋਰਚਾ ਲੱਗਿਆ ਪਿਆ। ਪਹਿਲੇ ਮੋਰਚੇ 'ਚ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਸੀ, ਆ ਦੂਜਾ ਮੋਰਚਾ ਲੱਗਿਆ ਪਿਆ ਔਰ ਸਾਡੇ ਕਿਸਾਨਾਂ ਤੇ ਹਰਿਆਣੇ ਪੁਲਿਸ ਨੇ ਗੋਲੀਆਂ ਚਲਾਈਆਂ, ਸਾਡੇ ਕਿਸਾਨ ਸ਼ਹੀਦ ਹੋਏ ਹੈ ਇਸ ਮੋਰਚੇ ਦੇ ਵਿੱਚ। ਇਸ ਝਾੜੂ ਵਾਲੀ ਸਰਕਾਰ ਨੇ ਇੱਕ ਪਰਚਾ ਦਰਜ ਨਹੀਂ ਕੀਤਾ, ਕੋਈ ਹਾਂ ਦਾ ਨਾਰਾ ਨਹੀਂ ਮਾਰਿਆ ਆ ਦੂਜੇ ਮੋਰਚੇ 'ਚ। ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਦਾ ਦੂਜਾ ਮੋਰਚਾ ਲੱਗਿਆ ਹੈ, ਕੋਈ ਅਕਾਲੀ ਦਲ ਵਾਲਿਆਂ ਦਾ, ਕੋਈ ਬਾਦਲ ਪਰਿਵਾਰ ਦਾ, ਕੋਈ ਬੀਬਾ ਬਾਦਲ ਦਾ, ਕੋਈ ਝਾੜੂ ਵਾਲਿਆਂ ਦਾ ਬਿਆਨ ਆਇਆ ਮੋਰਚੇ ਵਾਲਿਆਂ ਦੇ ਹੱਕ ਦੇ ਵਿੱਚ? ਆਇਆ ਕੋਈ ਬਿਆਨ? ਭਾਈ ਇਹਨਾਂ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ? ਇਹ ਅੱਜ ਤੁਹਾਡੇ ਕੋਲ ਇੱਕ ਬੜਾ ਵੱਡਾ ਮੌਕਾ ਹੈ, ਬਹੁਤ ਸੋਹਣਾ ਮੌਕਾ ਹੈ ਕਿ ਇਹਨੂੰ ਸਾਂਭ ਲਈਏ ਤੇ ਸਰਕਾਰ ਨੂੰ ਬਦਲ ਦਈਏ। ਇੱਕ ਇੱਕ ਪੰਜੇ ਨੂੰ ਪੈਣ ਵਾਲੀ ਵੋਟ ਸਾਡੇ ਬੱਚਿਆਂ ਦੇ ਭਵਿੱਖ ਨੂੰ, ਸਾਡੀ ਸਾਡੇ ਸੰਵਿਧਾਨ ਦੀ ਤਾਕਤ ਨੂੰ, ਸਾਡੀਆਂ ਜ਼ਮੀਨਾਂ ਨੂੰ ਸਾਡੇ ਬੱਚਿਆਂ ਲਈ ਸਾਂਭ ਕੇ ਰੱਖੂਗੀ, ਕਿਉਂਕਿ ਇਸ ਵਾਰ ਜੇ ਸਰਕਾਰ ਨਾ ਬਦਲੀ ਤੇ ਹੋ ਸਕਦਾ ਹੈ ਅਗਲੀ ਵਾਰੀ ਚੋਣਾਂ ਨਾ ਹੋਣ, ਹੋ ਸਕਦਾ ਹੈ ਸਾਡਾ ਸੰਵਿਧਾਨ ਬਦਲ ਦੇਣ। ਭਾਜਪਾ ਦੇ ਐਮਪੀ ਸਟੇਜਾਂ ਤੇ ਖੜ ਕੇ ਕਹਿੰਦੇ ਹੈ ਕਿ ਸਾਨੂੰ ਚਾਰ ਸੌ ਪਾਰ ਕਰਾ ਦਿਓ ਤੇ ਅਸੀਂ ਸੰਵਿਧਾਨ ਬਦਲ ਦਿਆਂਗੇ। ਤੁਸੀਂ ਚਾਹੁੰਦੇ ਹੋ ਕਿ ਜਿਹੜਾ ਸੰਵਿਧਾਨ ਸਾਡੇ ਬਜ਼ੁਰਗਾਂ ਨੇ ਐਡੀਆਂ ਐਡੀਆਂ ਸ਼ਹਾਦਤਾਂ ਦੇ ਕੇ ਪਾਇਆ ਹੈ, ਉਹ ਸਾਡੇ ਤੋਂ ਦੁਬਾਰੇ ਫੇਰ ਸਾਡੇ ਗਲ 'ਚ ਗੁਲਾਮੀ ਦਾ ਪਟਾ ਪਾ ਦੇ? ਚਾਹੁੰਦੇ ਹੋ ਤੁਸੀਂ? ਭਾਈ ਜੇ ਨਹੀਂ ਚਾਹੁੰਦੇ ਤਾਂ ਇਸ ਵਾਰੀ ਜ਼ਿੰਮੇਵਾਰੀ ਲੈ ਲਓ। ਜਿੰਨੇ ਇੱਥੇ ਬੈਠੇ ਹੋ, ਤੁਹਾਡੇ ਜਾਣ ਪਛਾਣ ਵਾਲੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ, ਤੁਹਾਡੇ ਦੋਸਤ ਮਿੱਤਰ, ਜਿੰਨਿਆਂ ਨੂੰ ਜਾਣਦੇ ਹੋ, ਉਹ ਇੱਕ ਇੱਕ ਵੋਟ ਪੰਜੇ ਤੇ ਭੁਗਤਣੀ ਚਾਹੀਦੀ ਹੈ ਜੇ ਆਪਦੇ ਬੱਚਿਆਂ ਦਾ ਭਵਿੱਖ ਤੇ ਇਹਨਾਂ ਕਾਲੇ ਕਾਨੂੰਨਾਂ ਤੋਂ ਮੁਕਤੀ ਪਾਉਣੀ ਹੈ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜਿਹੜੀਆਂ ਸਾਡੀਆਂ ਸਿਉਣੇ ਵਰਗੀਆਂ ਜ਼ਮੀਨਾਂ ਹੈ ਉਹ ਸਾਡੇ ਬੱਚੇ ਹੰਢਾ ਸਕਣ, ਤਾਂ ਅੱਜ ਤਾਕਤ ਤੁਹਾਡੇ ਹੱਥ 'ਚ ਹੈ। ਇਹ ਦੁਬਾਰੇ ਨਹੀਂ ਆਉਣੀ।
ਸਾਰਿਆਂ ਨੂੰ ਅਖੀਰਲੀ ਵਾਰ ਇੱਕ ਵਾਰ ਫੇਰ ਬੇਨਤੀ ਕਰਨ ਲੱਗੀ ਹਾਂ ਕਿ ਸਾਡੇ ਵਿੱਚ ਕਾਂਗਰਸ ਪਾਰਟੀ ਨੇ ਇੱਕ ਬਹੁਤ ਹੀ ਸੂਝਵਾਨ, ਤਿੰਨ ਵਾਰ ਦੇ ਐਮਐਲਏ, ਬੜੇ ਇਮਾਨਦਾਰ ਸਾਡੇ ਵੱਡੇ ਵੀਰ ਪੈਵੀ ਵੀਰ ਜੀ ਸਾਨੂੰ ਦਿੱਤੇ ਨੇ, ਤੇ ਸਭ ਨੇ ਇਸ ਇਲੈਕਸ਼ਨ ਨੂੰ, ਇਹਨਾਂ ਦੀ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਸਮਝ ਕੇ ਲੜਨਾ ਹੈ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਪੈਵੀ ਬਾਈ ਨੂੰ ਜਿਤਾ ਕੇ ਇਥੋਂ ਕੈ ਇਥੋਂ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ ਤੇ ਇਸ ਇਲੈਕਸ਼ਨ ਨੂੰ ਆਪਦੀ ਇਲੈਕਸ਼ਨ ਸਮਝ ਕੇ ਇਹਨਾਂ ਨੂੰ ਜਿਤਾ ਕੇ ਭੇਜੋਗੇ। ਤੁਹਾਡੇ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।